ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰੱਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਪੰਜਾਬ 'ਚ ਚੋਣ ਬੁਖਾਰ ਸਿਖਰਾਂ ਵੱਲ ਵੱਧਦਾ ਜਾ ਰਿਹਾ ਹੈ, ਪਰੰਤੂ ਸਾਰੀਆਂ ਹੀ ਧਿਰਾਂ ਸਿੱਖ ਮੁੱਦਿਆਂ ਤੋਂ ਪਾਸਾ ਵੱਟ ਰਹੀਆਂ ਹਨ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ 'ਚ ਚੋਣ ਮੁਹਿੰਮ ਤਾਂ ਲਗਭਗ ਭਖ ਚੁੱਕੀ ਹੈ ਤੇ ਚੋਣਾਂ ਦਾ ਬੁਖਾਰ ਵੀ ਲੋਕਾਂ ਦੇ ਸਿਰ ਤੇ ਅਸਰ ਦਿਖਾ ਰਿਹਾ ਹੈ, ਪਰੰਤੂ ਕੀ ਕਾਰਨ ਹੈ ਕਿ ਸਿੱਖ ਮੁੱਦਿਆਂ ਤੋਂ ਹਰ ਇੱਕ ਧਿਰ ਪਾਸਾ ਵੱਟ ਰਹੀ ਹੈ?
ਦੇਖੋ ਵੀ ਗੱਲ ਇਹ ਆ ਕਿ ਇਸ ਵੇਲੇ ਜਿਹੜੀਆਂ ਧਿਰਾਂ ਨੇ ਚੋਣ ਮੈਦਾਨ 'ਚ ਕਹਿ ਲਈਏ, ਚੋਣ ਮੁਹਿੰਮ 'ਚ ਕਹਿ ਲਈਏ ਜਾਂ ਪੰਜਾਬ ਦੇ ਸਿਆਸੀ ਪਿੜ 'ਚ ਕਹਿ ਲਈਏ, ਉਹਨਾਂ 'ਚ ਸੱਤਾਧਾਰੀ ਧਿਰ ਬਾਦਲ ਦਲ ਹੈ।
ਹਾਂਜੀ। ਜੀ।
ਬਾਦਲ ਦਲ ਹੈ ਜਿਹੜਾ, ਉਹ ਸਿੱਖ ਮੁੱਦਿਆਂ ਦਾ ਵਿਰੋਧੀ ਸਾਬਤ ਹੋ ਚੁੱਕਾ।
ਜੀ।
ਸਿੱਖ ਉਹਨੂੰ ਮਾਈਨਸ ਕਰ ਚੁੱਕੇ ਨੇ, ਸਿੱਖੀ ਤੋਂ ਉਹਨੂੰ ਮਾਈਨਸ ਕਰ ਚੁੱਕੇ ਨੇ।
ਹਾਂਜੀ।
ਇਸ ਕਾਰਨ ਬਾਦਲ ਦਲ ਤੋਂ ਤਾਂ ਇਸ ਗੱਲ ਦੀ ਉਮੀਦ ਹੀ ਨਹੀਂ ਕੀਤੀ ਜਾ ਸਕਦੀ ਕਿ ਉਹ ਸਿੱਖ ਮੁੱਦਿਆਂ ਦੀ ਗੱਲ ਕਰੂਗਾ। ਇਸ ਤੋਂ ਪਹਿਲਾਂ ਜਦੋਂ ਕੇਂਦਰ 'ਚ ਕਾਂਗਰਸ ਸਰਕਾਰ ਹੁੰਦੀ ਸੀ ਤੇ ਬਾਦਲ ਦਲ ਕੋਲ ਇੱਕੋ ਇੱਕ ਮਤਲਬ ਹਥਿਆਰ ਹੁੰਦਾ ਸੀ ਕਿ ਉਹ ਕਾਂਗਰਸ 'ਤੇ ਸਿੱਖ ਵਿਰੋਧੀ ਹੋਣ ਦਾ, ਸਿੱਖ ਦੁਸ਼ਮਣ ਹੋਣ ਦਾ, ਉੱਨੀ ਸੌ ਚੁਰਾਸੀ ਦੇ ਕਤਲੇਆਮ ਦਾ ਮੁੱਦਾ, ਸਾਕਾ ਦਰਬਾਰ ਸਾਹਿਬ ਦਾ ਮੁੱਦਾ, ਇਹਨਾਂ ਮੁੱਦਿਆਂ ਨੂੰ ਜ਼ਰੂਰ ਉਭਾਰ ਕੇ ਕਾਂਗਰਸ 'ਤੇ ਵਾਰ ਕਰਦਾ ਸੀ।
ਜੀ।
ਹੁਣ ਕਿਉਂਕਿ ਸੈਂਟਰ ਦੇ ਵਿੱਚ, ਕੇਂਦਰ ਦੇ ਵਿੱਚ ਇਹਨਾਂ ਦੇ ਭਾਈਵਾਲਾਂ ਦੀ ਭਗਵਾਂ ਬ੍ਰਿਗੇਡ ਦੀ ਸਰਕਾਰ ਹੈ, ਸੋ ਉਹ ਮੁੱਦਾ ਵੀ ਜਿਹੜਾ ਖਤਮ ਹੋ ਗਿਆ ਅਤੇ ਬਾਦਲ ਦਲ ਕੋਲ ਹੁਣ ਇਸ ਵੇਲੇ ਸਿੱਖ ਮੁੱਦਿਆਂ ਦਾ, ਕਿਉਂਕਿ ਉਹ ਵਿਰੋਧੀ ਆ, ਇਸ ਕਾਰਨ ਇਸ ਵੇਲੇ ਬਾਦਲ ਦਲ ਦਾ ਕਿਸੇ ਸਿੱਖ ਮੁੱਦੇ 'ਤੇ ਮੂੰਹ ਖੋਲ੍ਹਣਾ ਵੈਸੇ ਹੀ ਕੋਈ ਮਤਲਬ ਸੁਭਾਵਿਕ ਹੀ ਨਹੀਂ ਹੈ।
ਜੀ। ਹਾਂਜੀ। ਜੀ।
ਉਹ ਲੱਗਦਾ ਹੀ ਨਹੀਂ ਸਾਨੂੰ ਕਿ ਉਹ ਸਿੱਖ ਮੁੱਦਿਆਂ 'ਤੇ ਕੋਈ ਮੂੰਹ ਖੋਲ੍ਹੂਗਾ। ਅਗਲੀ ਗੱਲ ਜਿਹੜੀ ਤੁਸੀਂ ਕੀਤੀ ਆ ਕਿ ਦੂਜੀ ਧਿਰ ਆ ਸਾਡੇ ਕੋਲ ਕਾਂਗਰਸ।
ਹਾਂਜੀ।
ਸੋ ਕਾਂਗਰਸ ਦੇ ਵਿੱਚ ਠੀਕ ਹੈ ਕਿ ਇਸ ਵੇਲੇ ਜਿਹੜਾ ਕਾਂਗਰਸ ਦਾ ਪ੍ਰਧਾਨ ਆ ਕੈਪਟਨ ਅਮਰਿੰਦਰ ਸਿੰਘ, ਪੰਜਾਬ ਦੇ ਲੋਕ, ਖਾਸ ਕਰਕੇ ਪੰਜਾਬ ਦੀ ਕਿਸਾਨੀ, ਉਹਨੂੰ ਬਾਦਲ ਨਾਲੋਂ ਚੰਗਾ ਸਿੱਖ ਮੰਨਦੀ ਆ।
ਜੀ। ਹਾਂਜੀ।
ਉਹਨੇ ਕੁਝ ਸਿੱਖ ਮੁੱਦਿਆਂ 'ਤੇ ਸਟੈਂਡ ਵੀ ਲਿਆ।
ਜੀ।
ਪੰਜਾਬ ਦੇ ਪਾਣੀਆਂ ਦਾ ਜਿਹੜਾ ਉਹਦਾ ਸਟੈਂਡ ਆ, ਉਹ ਉਸ ਤੋਂ ਪਹਿਲਾਂ ਉਹਨੇ ਸਾਕਾ ਦਰਬਾਰ ਸਾਹਿਬ ਵੇਲੇ ਜਿਹੜਾ ਰਿਜ਼ਾਈਨ ਕੀਤਾ, ਅਸਤੀਫਾ ਦਿੱਤਾ ਉਹ, ਪਰੰਤੂ ਕਿਉਂਕਿ ਉਹ ਇਸ ਵੇਲੇ ਜਿਹੜਾ ਪੰਜਾਬ ਕਾਂਗਰਸ ਦੀ ਟੇਕ ਆ ਉਹ ਨਾਲ ਦੀ ਨਾਲ ਹਿੰਦੂ ਵੋਟਰਾਂ 'ਤੇ ਵੀ ਆ, ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਆ ਜਿਹੜਾ ਉਹ ਸਿੱਖ ਮੁੱਦਿਆਂ 'ਤੇ ਕਈ ਵਾਰ ਯੂ ਟਰਨ ਲੈ ਜਾਂਦਾ, ਬਿਲਕੁਲ ਉਲਟ ਜਾ ਕੇ, ਸਿੱਖ ਮੁੱਦਿਆਂ 'ਤੇ ਉਲਟ ਜਾ ਕੇ ਉਹ ਗੱਲ ਕਰਦਾ, ਚਾਹੇ ਉਹ ਯਾਦਗਾਰ ਦੀ ਸੀਗੀ, ਸੰਤ ਸ਼ਹੀਦਾਂ ਦੀ ਯਾਦਗਾਰ ਦੀ ਗੱਲ ਸੀ, ਜਾਂ ਉਸ ਤੋਂ ਬਾਅਦ ਕਿੰਨੇ ਜਿਹੜੇ ਗੰਭੀਰ ਸਿੱਖ ਮੁੱਦੇ ਆਏ ਨੇ ਉਹਨਾਂ 'ਤੇ ਆ ਕੇ ਉਹ ਜੇ ਸਿੱਖ ਕਤਲੇਆਮ ਦੀ ਗੱਲ ਚੱਲਦੀ ਆ ਜਾਂ ਉਸ ਤੋਂ ਇਲਾਵਾ ਧਾਰਾ ਪੱਚੀ ਵੀਹ ਦੀ ਗੱਲ ਚੱਲਦੀ ਆ, ਸੋ ਇਹਨਾਂ ਸਾਰੇ ਮੁੱਦਿਆਂ 'ਤੇ ਆ ਕੇ ਉਹਦੀ ਇੱਕ ਮਜਬੂਰੀ ਬਣ ਜਾਂਦੀ ਆ ਅਤੇ ਉਹ ਉਹਨਾਂ ਤੋਂ ਯੂ ਟਰਨ ਲੈ ਜਾਂਦਾ ਜਾਂ ਪਿੱਛੇ ਹਟ ਜਾਂਦਾ।
ਜੀ। ਜੀ। ਜੀ ਜੀ ਜੀ।
ਅਤੇ ਅਗਲੀ ਤੀਜੀ ਧਿਰ ਹੈ ਜਿਹੜੀ ਉਹ ਸਾਡੇ ਕੋਲ ਆਪ ਹੈ।
ਹਾਂਜੀ।
ਆਪ ਵਾਲਿਆਂ ਦਾ ਬੜਾ ਇੱਕ ਸਪਸ਼ਟ ਸਟੈਂਡ ਆ ਕਿ ਉਹ ਕਹਿੰਦੇ ਨੇ ਕਿ ਸਾਡਾ ਧਰਮ ਨਾਲ ਕੋਈ ਸੰਬੰਧ ਨਹੀਂ, ਸਾਡਾ ਧਰਮ ਦੀ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ।
ਜੀ। ਜੀ।
ਪਰੰਤੂ ਕਿਉਂਕਿ ਪੰਜਾਬ ਆ ਜਿਹੜਾ ਇਹ ਦਿੱਲੀ ਨਾਲੋਂ ਇੱਕ ਇਹਦਾ ਵੱਖਰਾ, ਦਿੱਲੀ ਆ ਜਿਹੜੀ ਉਹ ਰਲ ਗੋਬਾ, ਉੱਥੇ ਹਰ ਸੂਬੇ ਦਾ, ਹਰ ਧਰਮ ਦਾ, ਹਰ ਫਿਰਕੇ ਦਾ, ਹਰ ਬੋਲੀ ਦਾ ਮਤਲਬ ਲੋਕ ਨੇ ਜਿਹੜੇ ਉਹ ਭਰੇ ਹੋਏ ਨੇ, ਉੱਥੇ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਹੋਰ।
ਜੀ ਜੀ।
ਪੰਜਾਬ ਕਿਉਂਕਿ ਸਿੱਖਾਂ ਦੀ ਜਨਮ ਭੂਮੀ ਵੀ ਆ, ਕਰਮ ਭੂਮੀ ਵੀ ਆ, ਪੰਜਾਬ ਆ ਜਿਹੜਾ ਉਹ ਗੁਰੂਆਂ ਦੇ ਨਾਮ ਵਸਦਾ, ਗੁਰੂਆਂ ਦੇ ਨਾਮ ਹੱਸਦਾ, ਗੁਰੂਆਂ ਦੇ ਨਾਮ ਜਿਉਂਦਾ।
ਹਾਂਜੀ।
ਸੋ ਪੰਜਾਬ ਦੇ ਵਿੱਚੋਂ ਸਿੱਖ ਰਾਜਨੀਤੀ ਨੂੰ ਮਾਈਨਸ ਕਰਨਾ ਜਿਹੜਾ ਉਹ ਸੰਭਵ ਨਹੀਂ।
ਜੀ।
ਪਰੰਤੂ ਕਿਉਂਕਿ ਆਪ ਦੀ ਜਿਹੜੀ ਲੀਡਰਸ਼ਿਪ ਆ ਉਹਦੇ ਕੋਲ ਫਿਲਹਾਲ ਇਸ ਤਰ੍ਹਾਂ ਦੇ ਸਿੱਖ ਚਿਹਰੇ ਨਹੀਂ ਹੈ ਜਿਹੜੇ ਸਿੱਖ ਰਾਜਨੀਤੀ 'ਤੇ ਇੱਕ ਜਿਹੜੀ ਸੰਤੁਲਿਤ ਆਪਣੀ ਸੋਚ ਆ ਉਹ ਰੱਖ ਸਕਣ, ਕਿਉਂਕਿ ਆਪ ਆ ਜਿਹੜਾ ਉਹ ਸ਼ਹਿਰੀ ਵੋਟਰਾਂ 'ਤੇ ਵੀ ਟੇਕ ਰੱਖਦੀ ਆ, ਹਿੰਦੂ ਵੋਟਰਾਂ 'ਤੇ ਵੀ ਟੇਕ ਰੱਖਦੀ ਆ, ਖਾਸ ਕਰਕੇ ਪ੍ਰਵਾਸੀ ਵੋਟਰਾਂ 'ਤੇ ਵੀ ਟੇਕ ਰੱਖਦੀ ਆ।
ਹਾਂਜੀ।
ਇਸ ਕਰਕੇ ਉਹ ਸਿੱਖ ਮੁੱਦਿਆਂ ਤੋਂ ਟਾਲਾ ਜਿਹੜਾ ਵੱਟਣਾ ਉਹਦਾ ਭਾਵੇਂ ਕਿ ਸੁਭਾਵਿਕ ਆ, ਪਰੰਤੂ ਉਹਦੇ ਬਾਵਜੂਦ ਕਿਉਂਕਿ ਪੰਜਾਬ ਦੇ ਵਿੱਚ ਤੁਹਾਨੂੰ ਸਿੱਖ ਮੁੱਦਿਆਂ ਦੀ ਗੱਲ ਤਾਂ ਕਰਨੀ ਹੀ ਪੈਣੀ ਆ, ਉਹਨਾਂ ਦੇ ਸਵਾਲ ਤਾਂ ਦੇਣੇ ਹੀ ਪੈਣੇ ਆ।
ਜੀ।
ਤੁਸੀਂ ਆਪਣੇ ਵੱਲੋਂ ਨਾ ਗੱਲ ਕਰੋ, ਪਰੰਤੂ ਸਵਾਲ ਤੁਹਾਡੇ 'ਤੇ ਹੋਣਗੇ ਕਿ ਆਹ ਪੰਜਾਬ ਦੇ ਮੁੱਦੇ ਨੇ, ਇਹਨਾਂ ਦਾ ਤੁਸੀਂ ਕੀ ਹੱਲ ਕਰਦੇ ਹੋ।
ਹਾਂਜੀ। ਜੀ।
ਉਹਨਾਂ ਮੁੱਦਿਆਂ 'ਚ ਸਿੱਖ ਮੁੱਦੇ ਸਭ ਤੋਂ ਮੂਹਰੇ ਖੜ੍ਹੇ ਨੇ।
ਹਾਂਜੀ। ਜੀ।
ਸੋ ਇਹ ਜਿਹੜੀ ਅਸੀਂ ਦੇਖਿਆ ਕਿ ਜੇ ਕੇਜਰੀਵਾਲ ਪੰਜਾਬ ਦੇ ਵਿੱਚ ਆਇਆ, ਮੁਕਤਸਰ ਦੀ ਧਰਤੀ 'ਤੇ ਆਇਆ, ਤਾਂ ਉਹਨੂੰ ਇਹ ਕਹਿਣਾ ਪਿਆ ਕਿ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬੀੜ ਦੀ ਬੇਅਦਬੀ ਹੋਈ ਆ, ਅਸੀਂ ਉਹਦੇ ਦੋਸ਼ੀਆਂ ਨੂੰ ਸਾਡੀ ਸਰਕਾਰ ਆਉਣ 'ਤੇ ਤੁਰੰਤ ਉਹਨਾਂ ਨੂੰ ਫੜਾਂਗੇ ਅਤੇ ਉਹਨਾਂ ਨੂੰ ਸਜ਼ਾ ਦੇਵਾਂਗੇ।
ਜੀ। ਜੀ।
ਸੋ ਪੰਜਾਬ ਦੀ ਧਰਤੀ 'ਤੇ ਸਿੱਖ ਮੁੱਦਿਆਂ ਤੋਂ ਟਾਲਾ ਵੱਟਣਾ ਹੈ ਜਿਹੜਾ ਉਹ ਮੈਨੂੰ ਲੱਗਦਾ ਕਿ ਭਾਵੇਂ ਕਿ ਅੱਜ ਸਾਰੀਆਂ ਧਿਰਾਂ ਨੇ ਵੱਟ ਰਹੀਆਂ ਨੇ, ਪਰੰਤੂ ਪੰਜਾਬ ਦੀ ਸਿਆਸਤ ਤੋਂ ਸਿੱਖ ਰਾਜਨੀਤੀ ਨੂੰ, ਸਿੱਖ ਮੁੱਦਿਆਂ ਨੂੰ ਮਾਈਨਸ ਕਰਨਾ ਸੰਭਵ ਨਹੀਂ।
ਹਾਂਜੀ। ਜੀ।
ਇਹ ਆਉਣ ਵਾਲੇ ਦਿਨਾਂ 'ਚ ਬਿਲਕੁਲ ਸਾਫ਼ ਸਪਸ਼ਟ ਹੋਊਗਾ।
ਜੀ। ਬੀਤੇ ਦਿਨੀ ਚੰਡੀਗੜ੍ਹ ਵਿਖੇ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਚੰਡੀਗੜ੍ਹ ਦੇ ਮੁੱਦੇ ਤੇ ਇਹ ਜਵਾਬ ਦਿੱਤਾ ਹੈ ਕਿ ਕੋਈ ਚੱਜ ਦੀ ਗੱਲ ਪੁੱਛ ਲਿਆ ਕਰੋ।
ਦੇਖੋ
ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਬੀਬਾ, ਗੱਲ ਤਾਂ ਇਹ ਨਾ ਕਿ ਜਿਹੜਾ ਤੁਹਾਡੇ ਮਨ ਦੇ ਵਿੱਚ ਆ ਉਹ ਆਖਰ ਨੂੰ ਬਾਹਰ ਆ ਜਾਂਦਾ।
ਜੀ।
ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਬਾਦਲ ਦਲ ਆ ਜਿਹੜਾ ਉਹ ਸਿੱਖ ਮੁੱਦਿਆਂ ਤੋਂ ਪੂਰੀ ਤਰ੍ਹਾਂ ਪਾਸੇ ਹਟ ਗਿਆ, ਸਿੱਖਾਂ ਨੇ ਉਹਨੂੰ ਸਿੱਖੀ 'ਚੋਂ ਮਾਈਨਸ ਕਰਤਾ ਹੋਇਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ।
ਪ੍ਰਕਾਸ਼ ਸਿੰਘ ਬਾਦਲ ਨੂੰ ਸਵਾਲ ਪੁੱਛਿਆ ਗਿਆ ਕਿ ਜਿਹੜਾ ਚੰਡੀਗੜ੍ਹ ਦਾ ਮੁੱਦਾ ਹੈ, ਇਹਦੇ ਇਹਦੇ 'ਤੇ ਤੁਹਾਡਾ ਸਟੈਂਡ ਕੀ ਹੈ?
ਹਾਂਜੀ। ਜੀ।
ਅਤੇ ਜਿਵੇਂ ਤੁਸੀਂ ਕਿਹਾ ਵਾ ਕਿ ਉਹਦਾ ਮਤਲਬ ਜਵਾਬ ਸੀ ਕਿ ਯਾਰ ਕੋਈ ਚੱਜ ਦਾ ਸਵਾਲ ਤਾਂ ਪੁੱਛ ਲਿਆ ਕਰੋ।
ਹਾਂਜੀ।
ਮਤਲਬ ਹੁਣ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਸਵਾਲ ਪੁੱਛਣਾ ਕਿ ਪੰਜਾਬ ਤੇ ਚੰਡੀਗੜ੍ਹ ਦਾ ਹੱਕ ਹੈਗਾ, ਉਸ ਹੱਕ ਨੂੰ ਤੁਸੀਂ ਜਤਾਉਂਦੇ ਕਿਉਂ ਨਹੀਂ, ਉਹਨੂੰ ਚੱਜ ਦਾ ਨਹੀਂ ਲੱਗਦਾ।
ਜੀ। ਹਾਂਜੀ।
ਸੋ ਜੇ ਕੱਲ੍ਹ ਨੂੰ ਕੋਈ ਉਹਨੂੰ ਇਹ ਸਵਾਲ ਪੁੱਛੂਗਾ ਕਿ ਪੰਜਾਬ ਦੀ ਧਰਤੀ 'ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਪਾਵਨ ਅੰਗਾਂ ਦਾ ਕਤਲੇਆਮ ਹੋਇਆ, ਬੇਅਦਬੀ ਹੋਈ ਆ, ਉਹਦੇ ਦੋਸ਼ੀ ਤੁਸੀਂ ਹਾਲੇ ਤੱਕ ਕਿਉਂ ਨਹੀਂ ਫੜੇ, ਉਹਨੂੰ ਇਹ ਚੱਜ ਦਾ ਸਵਾਲ ਨਹੀਂ ਲੱਗਣਾ।
ਹਾਂਜੀ।
ਜੇ ਕੋਈ ਉਹਨੂੰ ਪੁੱਛੂਗਾ ਕਿ ਸ਼ਾਂਤਮਈ ਸੰਘਰਸ਼ ਕਰਦਿਆਂ ਤੇ ਇੱਕ ਪਾਸੇ ਹਰਿਆਣੇ ਦੇ ਵਿੱਚ ਇੰਨੇ ਵੱਡੇ ਪੱਧਰ 'ਤੇ ਸਾੜ ਫੂਕ ਹੋਈ ਆ, ਅਰਬਾਂ ਰੁਪਈਏ ਦੀ ਜਿਹੜੀ ਜਾਇਦਾਦ ਸੀ ਉਹ ਤਬਾਹ ਕਰਤੀ ਆ, ਫੌਜ ਕਰਫਿਊ ਲੱਗਿਆ, ਫੌਜ ਬੁਲਾਈ ਆ, ਸਾੜ ਫੂਕ ਹੋ ਰਹੀ ਆ, ਗੋਲੀ ਨਹੀਂ ਚੱਲਦੀ, ਗੋਲੀ ਚਲਾਉਣ ਦੇ ਹੁਕਮ ਨਹੀਂ, ਐਡੀ ਵੱਡੀ ਪੱਧਰ 'ਤੇ ਸਾੜ ਫੂਕ ਹੋਣ ਦੇ ਬਾਵਜੂਦ ਪਰੰਤੂ ਪੰਜਾਬ 'ਚ ਸ਼ਾਂਤਮਈ ਢੰਗ ਦੇ ਨਾਲ ਸਿੱਖ ਸੰਘਰਸ਼ ਕਰ ਰਹੇ ਨੇ, ਉਹਨਾਂ ਦੇ ਗੁਰੂ ਸਾਹਿਬਾਨ ਦੀ ਬੇਅਦਬੀ ਹੋਈ ਆ, ਸ਼ਾਂਤਮਈ ਢੰਗ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਤੇ ਗੋਲੀ ਚੱਲ ਸਕਦੀ ਆ।
ਜੀ। ਹਾਂਜੀ। ਜੀ। ਹਾਂਜੀ। ਜੀ। ਜੀ।
ਸੋ ਜੇ ਪ੍ਰਕਾਸ਼ ਸਿੰਘ ਬਾਦਲ ਨੂੰ ਕੋਈ ਇਹ ਸਵਾਲ ਪੁੱਛੂਗਾ ਕਿ ਹਰਿਆਣੇ 'ਚ ਆਹ ਕੁਝ ਹੋਣ ਦੇ ਬਾਵਜੂਦ ਗੋਲੀ ਨਹੀਂ ਚੱਲਦੀ, ਪੰਜਾਬ 'ਚ ਸਤਿਨਾਮ ਵਾਹਿਗੁਰੂ ਕਰਦਿਆਂ ਤੇ ਗੋਲੀ ਚੱਲਦੀ ਆ, ਇਹ ਇਹ ਫਰਕ ਕੀ ਆ?
ਫਰਕ ਤਾਂ ਉਹੀ ਆ ਜਾਂਦਾ ਹੈ ਨਾ ਕਿ ਜੇ ਸਿੱਖ ਸਿੱਖ ਨੂੰ ਨਾ ਮਾਰੇ ਤੇ ਸਿੱਖ ਕਿਸੇ ਤੋਂ ਨਾ ਹਾਰੇ।
ਹਾਂ, ਮਤਲਬ ਗੱਲ ਜਿਹੜੀ ਹੈ ਕਿ ਜਦੋਂ ਜੇ ਮੈਂ ਉਹ ਜਿਹੜੀ ਗੱਲ ਕਰ ਰਿਹਾ ਸੀ ਕਿ ਜੇ ਪ੍ਰਕਾਸ਼ ਸਿੰਘ ਬਾਦਲ ਨੂੰ ਕੋਈ ਪੁੱਛੂਗਾ ਕਿ ਫਰਕ ਕੀ ਆ ਕਿ ਹਰਿਆਣੇ 'ਚ ਆਹ ਕੁਝ ਹੋਣ ਦੇ ਬਾਵਜੂਦ ਗੋਲੀ ਨਹੀਂ ਚੱਲਦੀ, ਪੰਜਾਬ 'ਚ ਸਿਰਫ ਇੰਨਾ ਹੋਣ 'ਤੇ ਗੋਲੀ ਚੱਲਦੀ ਆ, ਤੇ ਉਹ ਉਹਨੂੰ ਲੱਗੂਗਾ ਕਿ ਚੱਜ ਦਾ ਸਵਾਲ ਨਹੀਂ।
ਜੀ। ਹਾਂਜੀ। ਜੀ।
ਸੋ ਜਿਹੜੀ ਆਪਾਂ ਗੱਲ ਕੀਤੀ ਆ ਕਿ ਪ੍ਰਕਾਸ਼ ਸਿੰਘ ਬਾਦਲ ਹੋ ਗਿਆ, ਸੁਖਬੀਰ ਬਾਦਲ ਹੋ ਗਿਆ, ਬਿਕਰਮ ਮਜੀਠੀਆ ਹੋ ਗਿਆ, ਹਰਸਿਮਰਤ ਕੌਰ ਬਾਦਲ ਹੋ ਗਈ, ਜਾਂ ਇਹਨਾਂ ਦੀ ਹੋਰ ਜਿਹੜੀ ਬ੍ਰਿਗੇਡ ਆ, ਉਹਨਾਂ ਨੂੰ ਗੁਰੂ ਸਾਹਿਬਾਨ ਦੀ, ਸਿੱਖੀ ਦੀ, ਸਿੱਖ ਸਿਧਾਂਤਾਂ ਦੀ, ਸਿੱਖ ਪਰੰਪਰਾਵਾਂ ਦੀ, ਸਿੱਖ ਰਹਿਤ ਮਰਿਆਦਾ ਦੀ, ਪੰਜਾਬ ਦੀ, ਪੰਜਾਬੀਅਤ ਦੀ, ਪੰਜਾਬੀਅਤ ਦੀ ਜੇ ਤੁਸੀਂ ਗੱਲ ਕਰੋਗੇ ਤੇ ਉਹ ਚੱਜ ਦੀ ਨਹੀਂ ਲੱਗਣੀ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹਾਂਜੀ। ਕਾਂਗਰਸ ਤੇ ਆਪ ਵਾਲੇ ਜਿਸ ਤਰ੍ਹਾਂ ਸਿੱਖ ਮੁੱਦਿਆਂ ਤੋਂ ਟਾਲਾ ਵੱਟ ਰਹੀਆਂ ਹਨ, ਉਹਨਾਂ ਨੂੰ ਕਿਤੇ ਨਾ ਕਿਤੇ ਅਸੀਂ ਮਹਿਸੂਸ ਕਰ ਸਕਦੇ ਹਾਂ ਕਿ ਉਹਨਾਂ ਦਾ ਟਾਲਾ ਵੱਟਣਾ ਫਿਰ ਵੀ ਜਾਇਜ਼ ਹੈ, ਪਰੰਤੂ ਸਿੱਖ ਮੁੱਦਿਆਂ ਤੇ ਪੰਥਕ ਧਿਰਾਂ ਵੀ ਸ਼ਾਂਤ ਹਨ। ਜੇ ਪੰਥਕ ਧਿਰਾਂ ਮੈਦਾਨ 'ਚ ਆਉਂਦੀਆਂ ਹਨ ਤਾਂ ਉਹ ਕਿਹੜੇ ਮੁੱਦੇ ਲੈ ਕੇ ਆਉਣਗੀਆਂ?
ਦੇਖੋ, ਇੱਕ ਗੱਲ ਜਿਹੜੀ ਮੈਂ ਪਹਿਲਾਂ ਵੀ ਕੀਤੀ ਹੈ ਇਸ ਵੇਲੇ ਕਿ ਸਿੱਖ ਮੁੱਦੇ ਨੇ ਜਿਹੜੇ ਉਹ ਬਹੁਤ ਨੇ।
ਜੀ।
ਸਾਡੇ ਨਾਲ ਜਦੋਂ ਦਾ ਇਹ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਹੀ ਧੱਕਾ ਹੋ ਰਿਹਾ, ਵਿਤਕਰਾ ਹੋ ਰਿਹਾ, ਸਿੱਖਾਂ ਨੂੰ ਦੋ ਨੰਬਰ ਦੇ ਸ਼ਹਿਰੀ ਬਣਾਇਆ ਗਿਆ, ਮਤਲਬ ਉਹਨਾਂ ਮੁੱਦਿਆਂ ਦੀ ਗਿਣਤੀ ਨਹੀਂ ਜਿਹੜੇ ਮੁੱਦੇ ਸਾਡੇ ਸਾਡੇ ਹੈਗੇ ਨੇ।
ਹਾਂਜੀ।
ਪਰੰਤੂ ਅੱਜ ਦੀ ਗੱਲ 'ਚ ਅਸੀਂ ਜੇ ਵਰਤਮਾਨ ਸਮੇਂ ਦੀ ਗੱਲ ਕਰੀਏ, ਅੱਜ ਜਦੋਂ ਪੰਜਾਬ 'ਚ ਚੋਣਾਂ ਹੋ ਰਹੀਆਂ ਨੇ, ਇਸ ਸਮੇਂ ਦੀ ਗੱਲ ਕਰੀਏ ਤੇ ਮੈਨੂੰ ਲੱਗਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਈ ਪਵਿੱਤਰ ਅੰਗਾਂ ਦਾ ਕਤਲੇਆਮ, ਉਹਨਾਂ ਦਾ ਸਰੂਪ ਚੋਰੀ ਹੋਇਆ, ਸ਼ਾਂਤਮਈ ਸੰਘਰਸ਼ ਕਰਦੇ ਸਿੰਘਾਂ ਤੇ ਗੋਲੀ ਚੱਲੀ। ਇਸ ਵੇਲੇ ਇਸ ਤੋਂ ਵੱਡਾ ਮੁੱਦਾ ਹੈ ਜਿਹੜਾ ਉਹ ਪੰਥਕ ਏਜੰਡੇ ਤੇ ਹੋਰ ਕੋਈ ਨਹੀਂ ਹੋ ਸਕਦਾ। ਗੁਰੂ ਤੋਂ ਵੱਡਾ ਕਿਹੜਾ ਮੁੱਦਾ ਹੋ ਸਕਦਾ?
ਹਾਂਜੀ।
ਸੋ ਅੱਜ ਜੇ ਅਸੀਂ ਗੁਰੂ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਆ ਪੰਜਾਬ ਦੀ ਧਰਤੀ ਤੇ, ਨਿਰੰਤਰ ਬੇਅਦਬੀ ਹੋਈ ਆ, ਅਸੀਂ ਜੇ ਉਸ ਤੋਂ ਵੀ ਟਾਲਾ ਵੱਟ ਗਏ, ਉਸ ਮੁੱਦੇ ਨੂੰ ਵੀ ਭੁੱਲ ਭੁਲਾ ਗਏ, ਤੇ ਫਿਰ ਆਉਣ ਵਾਲਾ ਇਤਿਹਾਸ ਸਾਨੂੰ ਕਿੱਥੇ ਖੜਾ ਕਰੂਗਾ?
ਹਾਂਜੀ,
ਇਹ ਸਵਾਲ ਆ ਜਿਹੜਾ ਅੱਜ ਹਰ ਸਿੱਖ ਦੇ ਸਾਹਮਣੇ ਖੜਾ।
ਹਾਂਜੀ।
ਸੋ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੀ ਇਹ ਮੁੱਦਾ ਹੈ ਜਿਹੜਾ, ਤਾਂ ਹੀ ਇਸ ਮੁੱਦੇ ਦੀ ਗੱਲ ਹੋਊਗੀ, ਤਾਂ ਹੀ ਇਹ ਮੁੱਦਾ ਹੈ ਜਿਹੜਾ ਸਿੱਖ, ਆਮ ਸਿੱਖ, ਆਮ ਵੋਟਰ ਤੱਕ ਜਾਊਗਾ ਜੇ ਇਸ ਚੋਣ ਅਖਾੜੇ 'ਚ ਪੰਥਕ ਧਿਰਾਂ ਹੋਣਗੀਆਂ। ਪਰੰਤੂ ਉਹ ਸਾਡੇ ਸਾਹਮਣੇ ਆ ਕਿ ਅੱਜ ਪੰਥਕ ਧਿਰਾਂ ਨੇ ਜਿਹੜੀਆਂ ਉਹ ਖੱਖੜੀਆਂ ਕਰੇਲੇ ਨੇ। ਕੋਈ ਕਹਿੰਦਾ ਸਰਬੱਤ ਖਾਲਸਾ ਕਰਕੇ ਗਲਤ ਕੀਤਾ, ਕੋਈ ਕਹਿੰਦਾ ਆਹ ਕਰਕੇ ਗਲਤ ਕੀਤਾ, ਕੋਈ ਕਹਿੰਦਾ ਬਰਗਾੜੀ ਵਾਲੇ ਸੀ ਜਿਹੜੇ ਉਹ ਜਿਹੜੇ ਪ੍ਰਚਾਰਕ ਸੀਗੇ ਉਹ ਉਹ ਆਪਣੇ ਐਲਾਨਾਂ ਤੋਂ, ਆਪਣੇ ਵਾਅਦਿਆਂ ਤੋਂ ਪਿੱਛੇ ਹਟ ਗਏ। ਮਤਲਬ ਇੱਕ ਦੂਸਰੇ ਨੂੰ ਦੋਸ਼ ਆ ਜਿਹੜੇ ਉਹ ਨਿਰੰਤਰ ਦਿੱਤੇ ਜਾ ਰਹੇ ਨੇ।
ਹਾਂਜੀ।
ਪਰੰਤੂ ਇਸ ਧਿਰਾਂ ਨੂੰ, ਇਹ ਜਿਹੜੀਆਂ ਸਾਰੀਆਂ ਧਿਰਾਂ ਨੇ, ਉਹ ਇੱਕ ਸਾਂਝੇ ਪਲੇਟਫਾਰਮ ਤੇ ਆਉਣ ਲਈ ਗੁਰੂ ਸਾਹਿਬ ਦੇ, ਖਾਸ ਕਰਕੇ ਗੁਰੂ ਸਾਹਿਬ ਦੇ ਮੁੱਦੇ ਤੇ, ਬਾਕੀ ਸਾਰੀਆਂ ਗੱਲਾਂ ਅਸੀਂ ਛੱਡ ਦਈਏ, ਰਾਜਸੀ ਗੱਲਾਂ ਨੇ ਉਹ ਆਪਣੀ ਥਾਂ ਨੇ, ਆਪਣੇ ਲਾਹੇ ਦੀ ਗੱਲ ਆ ਉਹ ਆਪਣੀ ਥਾਂ ਵਾ, ਪਰੰਤੂ ਜਿਹੜਾ ਸਾਡੇ ਕੋਲ ਇਸ ਵੇਲੇ ਹਰ ਸਿੱਖ ਦੇ ਲਈ ਜਿਹੜਾ ਵੱਡਾ ਮੁੱਦਾ ਹੈ, ਜਿਹੜਾ ਗੰਭੀਰ ਮੁੱਦਾ ਹੈ, ਜਿਹੜਾ ਸਾਡੀ ਜਾਨ ਤੋਂ ਵੀ ਵੱਧ ਪਿਆਰਾ ਮੁੱਦਾ ਹੈ ਕਿ ਅਸੀਂ ਆਪਣੇ ਗੁਰੂ ਸਾਹਿਬ ਦੇ ਬਾਰੇ ਜਿਹੜਾ ਮੁੱਦਾ ਸੀਗਾ ਉਹਨੂੰ ਕਿਉਂ ਭੁੱਲ ਭੁਲਾ ਗਏ ਹਾਂ। ਉਸ ਉਸ ਮੁੱਦੇ ਤੇ ਤਾਂ ਘੱਟੋ ਘੱਟ ਅਸੀਂ ਕੌਮ ਨੂੰ ਜਗਾ ਕੇ ਤੇ ਸੰਘਰਸ਼ ਕਰੀਏ।
ਹਾਂਜੀ।
ਕਿਉਂਕਿ ਇਨਸਾਫ ਆ ਜਿਹੜਾ ਉਹ ਤਾਕਤ ਨਾਲ ਮਿਲਦਾ। ਇਨਸਾਫ ਕਦੇ ਮਤਲਬ ਝੋਲੀ ਫੈਲਾ ਕੇ ਭੀਖ ਮੰਗ ਕੇ ਕਦੇ ਅੱਜ ਤੱਕ ਦੁਨੀਆ 'ਚ ਨਾ ਕਿਸੇ ਨੂੰ ਇਨਸਾਫ ਮਿਲਿਆ ਤੇ ਨਾ ਕਦੇ ਕਿਸੇ ਨੇ ਇਨਸਾਫ ਦਿੱਤਾ। ਸੋ ਇਨਸਾਫ ਲੈਣ ਦੇ ਲਈ ਆਵਾਜ਼ ਆ ਜਿਹੜੀ ਤੁਹਾਨੂੰ ਬੁਲੰਦ ਕਰਨੀ ਪੈਂਦੀ ਆ ਤੇ ਆਪਣੇ ਆਪ ਨੂੰ ਇਸ ਯੋਗ ਦਿਖਾਉਣਾ ਪੈਂਦਾ ਕਿ ਤੁਸੀਂ ਇਨਸਾਫ ਲੈਣ ਦੇ ਸਮਰੱਥ ਹੋ।
ਹਾਂਜੀ।
ਸੋ ਜੇ ਪੰਥਕ ਧਿਰਾਂ ਨੇ ਜਿਹੜੀਆਂ ਉਹ ਇਹਨਾਂ ਚੋਣਾਂ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਇਸ ਮੁੱਦੇ ਤੇ ਧਿਆਨ ਖਿੱਚਣਾ, ਇਸ ਮੁੱਦੇ ਤੇ ਸੰਘਰਸ਼ ਕਰਨ ਤੋਂ ਪਿੱਛੇ ਹਟਦੀਆਂ ਨੇ ਤੇ ਆਉਣ ਵਾਲਾ ਇਤਿਹਾਸ ਆ ਜਿਹੜਾ ਸ਼ਾਇਦ ਉਹ ਮਾਫ ਨਹੀਂ ਕਰੂਗਾ।
ਖਬਰਾਂ ਹਨ ਕਿ ਹਰਿਆਣੇ ਦੇ ਵਿੱਚ ਜਿਹੜਾ ਜਾਟ ਅੰਦੋਲਨ ਭਖਿਆ ਸੀ ਉਸ ਦੇ ਵਿੱਚ ਪੰਜਾਬੀਆਂ ਦੀਆਂ ਤੇ ਸਿੱਖਾਂ ਦੀਆਂ ਵੱਧ ਦੁਕਾਨਾਂ ਫੂਕੀਆਂ ਗਈਆਂ ਹਨ। ਆਖਿਰ ਕਾਰਨ ਕੀ ਹੋ ਸਕਦਾ ਹੈ?
ਦੇਖੋ, ਆਪਾਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜੇ ਅਸੀਂ ਮੁੱਢਲੀ ਗੱਲ ਕਰੀਏ ਜਿਵੇਂ ਆਪਾਂ ਪਹਿਲਾਂ ਵੀ ਇਸ ਬਾਰੇ ਗੱਲ ਕੀਤੀ ਹੈ ਕਿ ਇਸ ਦੇਸ਼ ਦੇ ਵਿੱਚ ਸਿੱਖਾਂ ਨੂੰ ਹੋਰ ਐਨਕ ਨਾਲ ਤੇ ਇਸ ਦੇਸ਼ ਦੀਆਂ ਬਹੁ ਗਿਣਤੀਆਂ ਨੂੰ ਹੋਰ ਐਨਕ ਨਾਲ ਦੇਖਿਆ ਜਾਂਦਾ।
ਜੀ, ਹਾਂਜੀ ਜੀ
ਪੰਜਾਬ 'ਚ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਗੁਰੂ ਸਾਹਿਬਾਨ ਦੇ ਮੁੱਦੇ ਤੇ ਸਿੱਖਾਂ ਨੇ ਸ਼ਾਂਤਮਈ ਸੰਘਰਸ਼ ਕੀਤਾ, ਹਾਲਾਂਕਿ ਉਹਨਾਂ ਦੇ ਗੁਰੂ ਦਾ ਕਤਲੇਆਮ ਹੋਇਆ, ਵਹਿਸ਼ੀਆਨਾ ਕਤਲੇਆਮ ਹੋਇਆ, ਉਸ ਦੇ ਬਾਵਜੂਦ ਸਿੱਖਾਂ ਨੇ ਸਬਰ ਦੇ ਨਾਲ ਸੰਘਰਸ਼ ਆ ਜਿਹੜਾ ਉਹ ਲੜਿਆ ਵਿੱਢਿਆ।
ਜੀ ਹਾਂਜੀ ਜੀ,
ਉਸ ਦੇ ਬਾਵਜੂਦ ਉਹਨਾਂ ਤੇ ਗੋਲੀ ਚੱਲੀ, ਸਿੰਘ ਸ਼ਹੀਦ ਹੋਏ, ਉਹਨਾਂ ਨੂੰ ਦੇਸ਼ ਧਰੋਹੀ ਗਰਦਾਨਤਾ, ਉਹਨਾਂ ਨੂੰ ਅੱਤਵਾਦੀ ਗਰਦਾਨਤਾ, ਉਹਨਾਂ ਨੂੰ ਵੱਖਵਾਦੀ ਗਰਦਾਨਤਾ, ਪ੍ਰਚਾਰ ਹੈ ਜਿਹੜਾ ਉਹ ਸਿੱਖਾਂ ਦੇ ਵਿਰੁੱਧ ਇਸ ਦੇ ਬਾਵਜੂਦ ਹੋਇਆ ਕਿ ਉਹਨਾਂ ਨੇ ਪੂਰਨ ਰੂਪ ਵਿੱਚ ਸਬਰ ਦੇ ਨਾਲ, ਸ਼ਾਂਤਮਈ ਢੰਗ ਦੇ ਨਾਲ ਇਹ ਸੰਘਰਸ਼ ਸੀ ਜਿਹੜਾ ਗੁਰੂ ਦੇ ਨਾਮ ਤੇ ਸ਼ੁਰੂ ਹੋਇਆ ਸੀ ਉਹ ਕੀਤਾ।
ਹਾਂਜੀ ਹਾਂਜੀ
ਦੂਸਰੇ ਪਾਸੇ ਹਰਿਆਣੇ ਦੇ ਵਿੱਚ ਅੰਦੋਲਨ ਹੈ ਜਿਹੜਾ ਉਹ ਇੰਨਾ ਵਹਿਸ਼ੀਆਨਾ ਢੰਗ ਦੇ ਨਾਲ ਹਿੰਸਕ ਹੁੰਦਾ, ਰੇਲਾਂ ਰੋਕਤੀਆਂ, ਬੱਸਾਂ ਰੋਕਤੀਆਂ, ਸੜਕਾਂ ਪੱਟਤੀਆਂ, ਦੁਕਾਨਾਂ ਨੂੰ ਅੱਗਾਂ ਲੱਗ ਗਈਆਂ, ਗੱਡੀਆਂ ਨੂੰ ਅੱਗਾਂ ਲੱਗ ਗਈਆਂ, ਸਾੜ ਫੂਕ ਉੱਥੇ ਸ਼ੁਰੂ ਹੋ ਗਈ, ਕਤਲੇਆਮ ਉੱਥੇ ਸ਼ੁਰੂ ਹੋ ਗਿਆ, ਲੁੱਟਮਾਰ ਉੱਥੇ ਸ਼ੁਰੂ ਹੋ ਗਈ, ਕਰਫੂ ਉੱਥੇ ਲੱਗ ਗਿਆ, ਫੌਜ ਉੱਥੇ ਬੁਲਾ ਲਈ।
ਹਾਂਜੀ ਜੀ ਜੀ ਹਾਂਜੀ ਜੀ।
ਪਰੰਤੂ ਉਸ ਦੇ ਬਾਵਜੂਦ ਇੱਕ ਪਾਸੇ ਸ਼ਾਂਤਮਈ ਢੰਗ ਨਾਲ ਸੰਘਰਸ਼ ਹੋ ਰਿਹਾ, ਸਤਿਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਤੇ ਗੋਲੀਆਂ ਚੱਲ ਰਹੀਆਂ ਨੇ, ਦੂਸਰੇ ਪਾਸੇ ਕਤਲੇਆਮ ਵੀ ਹੋ ਰਿਹਾ, ਸਾੜ ਫੂਕ ਵੀ ਹੋ ਰਹੀ ਆ, ਲੁੱਟਮਾਰ ਵੀ ਹੋ ਰਹੀ ਆ, ਜੋ ਜੋ ਕੁਛ ਵੀ ਹੋ ਅਰਬਾਂ ਰੁਪਈਏ ਦਾ ਜਿਹੜਾ ਜਾਇਦਾਦ ਆ ਉਹ ਫੂਕੀ ਜਾ ਰਹੀ ਆ, ਪਰੰਤੂ ਫੌਜ ਬੰਦੂਕਾਂ ਬੀੜ ਕੇ ਬੈਠੀ ਆ, ਹੁਕਮ ਨਹੀਂ ਹੈ, ਗੋਲੀ ਨਹੀਂ ਚੱਲਦੀ।
ਹਾਂਜੀ ਜੀ ਜੀ ਹਾਂਜੀ ਜੀ।
ਸੋ ਭਾਵੇਂ ਕਿ ਅਸੀਂ ਕਿਸੇ ਵੀ ਸਰਕਾਰੀ ਤਸ਼ੱਦਦ ਦੇ ਵਿਰੁੱਧ ਹਾਂ, ਅਸੀਂ ਨਹੀਂ ਚਾਹੁੰਦੇ ਕਿ ਸਰਕਾਰ ਆ ਜਿਹੜੀ ਉਹ ਕਿਸੇ 'ਤੇ ਤਸ਼ੱਦਦ ਕਰੇ, ਜ਼ੁਲਮ ਕਰੇ, ਗੋਲੀ ਚਲਾ ਕੇ ਉਹਨਾਂ ਨੂੰ ਉਹਨਾਂ ਦੀ ਹੱਕੀ ਆਵਾਜ਼ ਆ ਜਿਹੜੀ ਉਹਨੂੰ ਬੰਦ ਕਰਨ ਦੀ ਕੋਸ਼ਿਸ਼, ਪਰੰਤੂ ਜਿਹੜੀ ਗੱਲ ਅਸੀਂ ਕਰ ਰਹੇ ਹਾਂ ਕਿ ਇੱਕ ਪਾਸੇ ਸਿੱਖਾਂ ਦੇ ਨਾਲ ਕੀ ਕੀਤਾ ਜਾਂਦਾ, ਦੂਸਰੇ ਪਾਸੇ ਇਸ ਦੇਸ਼ ਦੀ ਜਿਹੜੀ ਬਹੁ ਗਿਣਤੀ ਆ ਉਹਦੇ ਨਾਲ ਕੀ ਕੀਤਾ ਜਾਂਦਾ।
ਹਾਂਜੀ ਜੀ ਹਾਂਜੀ।
ਸੋ ਇਹ ਸਾਡੇ ਸਾਹਮਣੇ ਆ ਕਿ ਇਸ ਦੇਸ਼ ਦੇ ਵਿੱਚ ਸਿੱਖਾਂ ਦੇ ਲਈ ਕਾਨੂੰਨ ਵੀ ਹੋਰ ਆ, ਸਿੱਖਾਂ ਦੇ ਲਈ ਮਤਲਬ ਇੱਥੋਂ ਦੀ ਫੌਜ ਦਾ ਗੋਲੀ ਹੋਰ ਆ, ਇੱਥੋਂ ਦੀ ਜਿਹੜੀ ਪੁਲਿਸ ਆ ਉਹ ਉਹਦੀ ਗੋਲੀ ਹੋਰ ਆ ਅਤੇ ਬਹੁ ਗਿਣਤੀਆਂ ਲਈ ਹੋਰ ਆ।
ਹਾਂਜੀ
ਸੋ ਜਿਹੜਾ ਤੁਸੀਂ ਸਵਾਲ ਕੀਤਾ ਕਿ ਇਹ ਜਿਹੜੀ ਸਾੜ ਫੂਕ ਹੋਈ ਆ ਉਹਦਾ ਮੁੱਖ ਨਿਸ਼ਾਨਾ ਫੇਰ ਉੱਥੇ ਸਿੱਖ ਅਤੇ ਪੰਜਾਬੀ ਬਣੇ ਨੇ।
ਹਾਂਜੀ ਹਾਂਜੀ
ਸੋ ਇਹ ਸਾਡੇ ਸਾਹਮਣੇ ਆ ਇਸ ਗੱਲ ਨੂੰ ਜਿਹੜੀ ਮੈਂ ਗੱਲ ਕੀਤੀ ਆ ਕਿ ਬਹੁ ਗਿਣਤੀ ਦੀ ਸੋਚ ਅਤੇ ਬਹੁ ਗਿਣਤੀ ਦੀ ਸਿੱਖਾਂ ਨੂੰ ਦੇਖਣ ਵਾਲੀ ਐਨਕ ਆ ਜਿਹੜੀ ਉਹਦੇ 'ਚ ਬਹੁਤ ਵੱਡਾ ਫਰਕ ਹੈ।
ਜੀ।
ਉਹ ਐਨਕ ਆ ਜਿਹੜੀ ਉਹ ਨਫ਼ਰਤ ਵਾਲੀ ਆ, ਉਹ ਨੈ ਐਨਕ ਆ ਜਿਹੜੀ ਉਹ ਫਿਰਕੂ ਪੁਣੇ ਵਾਲੀ ਆ। ਸੋ ਇਸ ਕਾਰਨ ਜੇ ਮਤਲਬ ਉੱਥੇ ਅੱਗਾਂ ਲੱਗੀਆਂ ਨੇ ਤਾਂ ਉਹਨਾਂ ਨੇ ਲੱਭਿਆ ਕਿ ਸਿੱਖ ਦੀ ਦੁਕਾਨ ਕਿਹੜੀ ਆ।
ਜੀ ਹਾਂਜੀ।
ਸੋ ਇਹ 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 ਜਿਹੜੇ ਉਹਨਾਂ ਦੇ ਮਤਲਬ ਮਨਾਂ ਦੇ ਵਿੱਚ ਇੱਕ, ਦਿਮਾਗ ਦੇ ਵਿੱਚ ਇੱਕ ਫਿਰਕੂ ਨਫ਼ਰਤ ਦਾ ਜਨੂੰਨ ਹੈ ਜਿਹੜਾ ਉਹ ਸਾਡੇ ਸਾਹਮਣੇ ਆਇਆ।
ਜੀ
ਸੋ ਆਉਣ ਵਾਲੇ ਸਮੇਂ ਦੇ ਵਿੱਚ ਸਿੱਖਾਂ ਨੂੰ ਇਸ ਗੱਲ ਬਾਰੇ ਗੰਭੀਰਤਾ ਨਾਲ ਸੋਚਣਾ ਪਊਗਾ ਕਿ ਆਖਰ ਨੂੰ ਜਿਹੜਾ ਇਸ ਦੇਸ਼ ਦਾ ਬਹੁਗਿਣਤੀ ਜਨੂੰਨੀ ਹਿੰਦੂ ਆ, ਉਹਦੇ ਮਨ 'ਚ ਸਿੱਖਾਂ ਪ੍ਰਤੀ ਜਿਹੜੀ ਨਫ਼ਰਤ ਆ ਉਹ ਖਤਮ ਨਹੀਂ ਹੋ ਸਕਦੀ, ਉਹਨੂੰ ਜਦੋਂ ਵੀ ਮੌਕਾ ਮਿਲਦਾ।
ਜੀ। ਜੀ।
ਹਾਲਾਂਕਿ ਹੁਣ ਜਾਟ ਅੰਦੋਲਨ ਹੋ ਰਿਹਾ, ਮੰਗ ਸਰਕਾਰ ਨੇ ਮੰਨਣੀ ਆ, ਉਹਦੇ ਵਿੱਚ ਸਿੱਖਾਂ ਦਾ ਜਾਂ ਉਸ ਸੂਬੇ 'ਚ ਵਸਦੇ ਪੰਜਾਬੀਆਂ ਦਾ ਕੀ ਰੋਲ ਆ, ਨਿਸ਼ਾਨਾ ਉਹ ਬਣੇ ਨੇ।
ਹਾਂਜੀ। ਜੀ। ਹਾਂਜੀ।
ਸੋ ਇਹ ਜਿਹੜੀ ਗੱਲ ਹੈ ਕਿ ਕਿਤੇ ਨਾ ਕਿਤੇ ਉਹ ਉੱਥੇ ਗੱਲ ਆ ਜਾਂਦੀ ਹੈ ਕਿ ਉਹਨਾਂ ਦੇ ਮਨਾਂ ਦੇ ਵਿੱਚ ਜਿਹੜੀ ਨਫ਼ਰਤ ਭਰੀ ਹੋਈ ਆ, ਕੁੱਟ-ਕੁੱਟ ਕੇ ਨਫ਼ਰਤ ਭਰੀ ਆ, ਉਹ ਜਦੋਂ ਵੀ ਉਹਨਾਂ ਨੂੰ ਮੌਕਾ ਮਿਲਦਾ ਵਾ ਉਹਦਾ ਉਹ ਨੰਗਾ ਨਾਚ ਆ ਜਿਹੜਾ ਉਹ ਸ਼ਰੇਆਮ ਕਰਦੇ ਨੇ ਅਤੇ ਉਹਦਾ ਸ਼ਿਕਾਰ ਹੋਏ ਨੇ ਸਿੱਖ।
ਜੀ। ਪੰਜਾਬ ਸਿੱਖਾਂ ਦੀ ਜਨਮ ਭੂਮੀ ਹੈ। ਪੰਜਾਬ ਦੀ ਧਰਤੀ ਤੇ ਸਿੱਖਾਂ ਨੇ ਉਹ ਦਿਨ ਦੇਖੇ ਹਨ ਜਿਹੜੇ ਉਹਨਾਂ ਨੂੰ ਰੰਗਲੇ ਪੰਜਾਬ ਦੀ ਯਾਦ ਦਿਲਾਉਂਦੇ ਹਨ, ਤੇ ਜਦੋਂ ਤੱਕ ਪੰਜਾਬ ਰਹੇਗਾ ਉਦੋਂ ਤੱਕ ਪੰਜਾਬ ਦੀ ਸਿਆਸਤ ਤੇ ਸਿੱਖੀ ਭਾਰੂ ਰਹੇਗੀ। ਸੋ ਪੰਜਾਬ ਦੀ ਧਰਤੀ ਤੇ ਸੱਤਾ ਕਾਇਮ ਕਰਨ ਵਾਲਿਆਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਪੰਜਾਬ ਦੀ ਧਰਤੀ ਤੇ ਰਹਿ ਕੇ ਉਹ ਸਿੱਖ ਤੇ ਸਿੱਖ ਮੁੱਦਿਆਂ ਨੂੰ ਮਾਈਨਸ ਨਹੀਂ ਕਰ ਸਕਦੇ। ਸੋ ਪੰਜਾਬ ਦੀ ਧਰਤੀ ਤੇ ਜੇ ਕਿਸੇ ਨੇ ਸੱਤਾ ਦਾ ਆਨੰਦ ਮਾਣਨਾ ਹੈ ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਸਿੱਖ ਤੇ ਸਿੱਖ ਮੁੱਦਿਆਂ ਨੂੰ ਹੱਲ ਕਰਨਾ ਪਵੇਗਾ, ਤਾਂ ਹੀ ਉਹ ਪੰਜਾਬ ਦੀ ਧਰਤੀ ਤੇ ਸੱਤਾ ਦਾ ਆਨੰਦ ਮਾਣ ਸਕਦੇ ਹਨ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।